ਹੂੰ।
ਡੀਸੀ ਲਾ ਕੇ ਮਾਨਸਾ ਆ ਗਏ ਨਾ।
ਹਾਂਜੀ।
ਪਰ ਉਹ ਰਹੇ ਮਤਲਬ ਪਹਿਲਾਂ ਦਿੱਲੀ ਦੇ ਸੀਗੇ, ਪੜ੍ਹੇ ਲਿਖੇ, ਤੇ ਜੀ ਨਹੀਂ ਲੱਗਦਾ ਸੀ ਉਹਨਾਂ ਦਾ ਬਿਲਕੁਲ ਮਾਨਸਾ।
ਹਾਂਜੀ।
ਜਦੋਂ ਉਹਨਾਂ ਨੇ ਸ਼ਾਮ ਨੂੰ ਕਦੇ ਫਿਰ ਡਰਿੰਕ ਕਰ ਲੈਣੀ, ਜਦੋਂ ਮਾੜੇ ਦੋ ਪੈਗ ਲਾਉਣੇ, ਉਹਨੇ ਚੰਡੀਗੜ੍ਹ ਨੂੰ ਗੱਡੀ ਪਾ ਦੇਣੀ।
ਹੂੰ।
ਤਾਂ ਇੱਕ ਦਿਨ ਕੀ ਹੋਇਆ ਕਿ ਉਹ ਜਾ ਰਹੇ ਸੀ ਚੰਡੀਗੜ੍ਹ ਨੂੰ ਤੇ ਰਾਹ 'ਚ ਭਿੱਖੀ ਆਉਂਦਾ ਥਾਣਾ।
ਹਾਂਜੀ।
ਮੈਨੂੰ ਕਹਿੰਦੇ ਉੱਥੇ ਇਹਨਾਂ ਦਾ ਮਨ ਬਣਾਇਆ, ਇੱਕ ਸਾਡਾ ਦੋਸਤ ਸੀਗਾ ਵਾਲੀਆ, ਦੋਨੇ ਜਾਣੇ ਤੇ ਡੀਸੀ ਸਾਹਿਬ ਡੀਸੀ ਸਾਹਿਬ ਦੇ ਵਾਲੀਆ, ਕੋਈ ਗਨਮੈਨ ਨਹੀਂ, ਕੋਈ ਡਰਾਈਵਰ ਨਹੀਂ ਨਾਲ।
ਹੂੰ। ਅੱਛਾ ਜੀ।
ਤੇ ਉਹ ਕਹਿੰਦੇ ਚੱਲ ਯਾਰ ਬਲਜੀਤ ਨੂੰ ਮਿਲ ਕੇ ਚੱਲਦੇ ਹਾਂ, ਇੱਕ ਦੋ ਪੈਗ ਲਾ ਲਾਂਗੇ ਇੱਥੇ, ਹੁੰਦਾ ਸ਼ਰਾਬੀਆਂ ਨੂੰ ਜਿਵੇਂ ਹਨਾ, ਗੱਪਾਂ ਮਾਰ ਲਾਂਗੇ ਜਾਂ
ਗੱਪਾਂ ਮਾਰ ਲਾਂਗੇ, ਹੱਸ ਖੇਡ ਲਾਂਗੇ, ਨਾਲੇ ਤੇਰਾ ਗੱਲਾਂ ਦਾ ਚਸਕਾ ਵੀ ਤਾਂ ਇਹੋ ਜਿਹਾ ਨਾ, ਬੰਦੇ ਨੂੰ ਖਿੱਚ ਲਿਆਉਂਦਾ।
ਹਾਂ। ਉਹ ਕੀ ਹੋਇਆ ਜੀ, ਉਹਨਾਂ ਨੇ ਜਿਹੜਾ ਭਿੱਖੀ ਥਾਣਾ ਉਹ ਸੜਕ ਤੋਂ ਪਿੱਛੇ ਹਟ ਕੇ ਆ।
ਹਾਂਜੀ।
ਹੁਣ ਤਾਂ ਸੜਕ ਬਣ ਗਈ ਬਹੁਤ ਸੋਹਣੀ ਉੱਥੇ, ਪਹਿਲਾਂ ਉੱਥੇ ਨਾ ਇੱਦਾਂ ਚਿੱਕੜ ਜਿਹਾ ਬਹੁਤ ਸੀ, ਚਾਲਾ ਜਿਹਾ ਜਿਵੇਂ ਪੰਜਾਬੀ 'ਚ ਕਹਿੰਦੇ ਆਪਾਂ, ਉਹ ਚਿੱਕੜ ਵਾਲਾ ਬਣਿਆ ਹੋਇਆ ਸੀ ਤੇ ਉੱਥੇ ਉਹਨਾਂ ਦੀ ਗੱਡੀ ਫਸ ਗਈ।
ਹਾਂਜੀ। ਹਾਂਜੀ।
ਨਾ ਕੋਈ ਅੱਗੇ ਨਾ ਪਿੱਛੇ, ਨਾ ਕੋਈ ਧੱਕਾ ਲਾਉਣ ਵਾਲਾ। ਦੋਨੇ ਜਾਣੇ ਗਾਰੇ ਦੇ ਵਿੱਚ ਉਤਰੇ, ਗੋਡੇ ਗੋਡੇ ਗਾਰਾ, ਕਾਲਾ ਗਾਰਾ ਜਿਹੜਾ ਹੁੰਦਾ ਨਾ।
ਹਾਂਜੀ।
ਦੋਨੇ ਜਾਣੇ ਉਤਰ ਕੇ ਸ਼ਰਾਬ ਪੀਤੀ ਹੋਈ ਹੈ ਤੇ ਥਾਣੇ ਚਲੇ ਗਏ। ਨਾਲ ਹੀ ਥਾਣਾ ਉੱਥੋਂ, ਚਲੋ ਸੌ ਗਜ ਤੇ ਹੈ ਨਾ।
ਹਾਂਜੀ। ਹੂੰ।
ਅੰਦਰ ਗਏ ਤੇ ਅੰਦਰ ਹੋਮਗਾਰਡ ਦਾ ਖੜਾ ਸੀ ਸੰਤਰੀ ਇੱਕ।
ਹਾਂਜੀ।
ਉਹਨੇ ਦੇਖਿਆ ਵੀ ਲਿਬੜੇ ਤਿਬੜੇ ਆ, ਕਹਿੰਦਾ ਉਹ ਡੀਸੀ ਸਾਹਿਬ, ਉਹਨੇ ਕਿਹਾ ਵੀ ਲਾਲੇ ਜੇ ਕੋਈ ਪਤਾ ਨਹੀਂ ਕੌਣ ਆ, ਸ਼ਰਾਬੀ ਹੋਏ ਵੇ ਆ।
ਲਿਬੜੇ ਤਿਬੜੇ। ਹੂੰ।
ਤੇ ਉਹ ਕਹਿੰਦਾ ਡੀ ਸਾਹਿਬ, ਕਹਿੰਦੇ ਮੈਂ ਡੀਸੀ ਮਾਨਸਾ ਹੈਂ।
ਹੂੰ।
ਤੇ ਉਹ ਉੱਚੀ ਉੱਚੀ ਹੱਸ ਪਿਆ ਹੋਮਗਾਰਡ ਵਾਲਾ, ਕਹਿੰਦਾ ਜੀ ਹੁਣ ਨਾ ਤੁਸੀਂ ਐਂ ਕਰੋ, ਐਸ ਐਚ ਓ ਆਉਣ ਵਾਲਾ ਹੀ ਹੈ ਤੇ ਇਸ ਵੇਲੇ ਨਾ ਪਊਆ ਪੀ ਕੇ ਸਾਰੇ ਡੀਸੀ ਹੁੰਦੇ ਆ ਇੱਥੇ, ਕਹਿੰਦਾ ਮਾਂ ਭਿੱਖੀ 'ਚ,
ਹੂੰ। ਭਿੱਖੀ ਭਿੱਖੀ ਚ ਚਾਲੀ ਪੰਜਾਹ ਡੀਸੀ ਹੁੰਦੇ
ਕਹਿੰਦਾ ਜੇ ਪਊਆ ਲੱਗ ਜਾਂਦਾ ਨਹੀਂ, ਸਾਰੇ ਡੀਸੀ ਹੁੰਦੇ ਆ ਇੱਥੇ।
ਸਾਰੇ।
ਹੈਂ, ਤੁਸੀਂ ਐਂ ਕਰੋ, ਇਹ ਹੁਣ ਐਸ ਐਚ ਓ ਆਉਣ ਵਾਲਾ, ਤੁਸੀਂ ਜਾਓ ਆਪਦਾ, ਤੇ ਨਾਲੇ ਤੁਹਾਡੀ ਬੇਇੱਜ਼ਤੀ ਤਾਂ ਹੋਣੀ ਹੋਣੀ ਹੈ, ਮੇਰੀ ਬੇਇੱਜ਼ਤੀ ਵੀ ਨਾਲ ਕਰਾਓਗੇ, ਹੈ ਨਾ।
ਹਾਂਜੀ।
ਇੰਨੀ ਦੇਰ ਨੂੰ ਮੁਨਸ਼ੀ ਅੰਦਰੋਂ ਨਿਕਲਿਆ, ਮੁਨਸ਼ੀ ਨੇ ਪਛਾਣ ਲਿਆ ਵੀ ਡੀਸੀ ਸਾਹਿਬ ਹੀ ਨੇ, ਹੈਂ।
ਅੱਛਾ।
ਉਦੋਂ ਮੋਬਾਈਲ ਫੋਨ ਨਹੀਂ ਹੁੰਦੇ ਸੀ, ਮਤਲਬ ਮੈਨੂੰ ਵਾਇਰਲੈਸ 'ਤੇ ਮੈਸੇਜ ਆਇਆ ਵੀ ਇੱਦਾਂ ਕਰਕੇ ਆਓ ਜੀ।
ਹਾਂ, ਉਦੋਂ ਤਾਂ ਹੁੰਦੇ ਨੇ। ਹਾਂਜੀ।
ਮੈਂ ਦੇਖ ਲਿਆ, ਜੋ ਰਾਹ 'ਚ ਆਇਆ ਮੈਂ ਦੇਖਿਆ ਵੀ ਕਾਰ ਫਸੀ ਖੜ੍ਹੀ ਹੈ, ਮੈਂ ਹਿਸਾਬ ਲਾ ਲਿਆ ਵੀ ਡੀਸੀ ਸਾਹਿਬ ਹੀ ਹੈ।
ਫਸੀ ਖੜੀ। ਹਾਂਜੀ।
ਤੇ ਜਦੋਂ ਮੈਂ ਅੰਦਰ ਗਿਆ ਤੇ ਮੇਰੇ ਕੁਆਟਰ 'ਚ ਬੈਠੇ ਉਹ ਪਾਈਪ ਲਾਈ ਹੋਈ ਤੇ ਉਹ ਧੋਈ ਜਾਣ ਆਪਦੀਆਂ ਲੱਤਾਂ। ਕਹਿੰਦੇ ਯਾਰ ਆਹ ਪਹਿਲੀ ਵਾਰੀ ਗਲਤੀ ਕੀਤੀ ਆ ਆਪਾਂ, ਹੁਣ ਹੁਣ ਮੁੜ ਕੇ ਨਹੀਂ ਕਹਿੰਦੇ ਬਿਨਾਂ ਗਨਮੈਨ ਤੋਂ ਜਾਂ ਡਰਾਈਵਰ ਤੋਂ ਚੱਲਣਾ ਕਹਿੰਦੇ। ਹੂੰ। ਪਰ ਉਹ ਕਹਿੰਦੇ ਯਾਰ ਤੁਹਾਡੇ ਹੋਮਗਾਰਡ ਨੇ ਤਸੱਲੀ ਕਰਾਤੀ ਕਹਿੰਦੇ ਵੀ ਸਾਰੇ ਡੀਸੀ ਹੁੰਦੇ ਸ਼ਾਮ ਨੂੰ ਤਾਂ।
ਹਾਂ।